ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। Pathankot ਦੇ ਵਿੱਚ ਪੁਲਿਸ ਪਾਸੋਂ ਜਿਹੜੀ ਅਵੈਧ ਮਾਈਨਿੰਗ ਨੂੰ ਲੈ ਕੇ ਜਿਹੜੇ ਕਿਤੇ ਨਾ ਕਿਤੇ ਇਹ ਪਰਚੇ ਵੀ ਕੱਟੇ ਜਾਇਆ ਕਰਦੇ ਆ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਕੋਲੀਆਂ ਵਿੱਚ ਖੜੇ ਆ। ਤੇ ਬੀਤੀ ਰਾਤ ਨੂੰ ਜਿਹੜਾ ਕਿ ਪੁਲਿਸ ਪਾਸੋਂ ਜਿਹੜੇ ਦੋ ਟਿੱਪਰਾਂ ਤੇ ਇੱਕ ਜੇਸੀਬੀ ਜਿਹੜੀ ਆਪਣੇ ਕਬਜ਼ੇ 'ਚ ਲੈ ਲਈ ਹੈ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਪੁਲਿਸ ਪਾਸੋਂ ਇੱਕ ਜੇਸੀਬੀ ਤੇ ਦੋ ਟਿੱਪਰਾਂ ਜਿਹੜੀਆਂ ਕਬਜ਼ੇ 'ਚ ਲੈ ਲਈਆਂ। ਦੱਸਿਆ ਜਾਂਦਾ ਕਿ ਇਹ ਨਜਾਇਜ਼ ਖੰਡਰ ਕਰਦੇ ਪਏ ਸੀ। ਕਿ ਸੂਤਰਾਂ ਦੀ ਮੰਨੀਏ, ਕ੍ਰੈਸ਼ਰ ਜਿਹੜਾ ਉਹ ਚਾਲੂ ਵੀ ਨਹੀਂ ਹਜੇ ਹੋਇਆ, ਪਰ ਦੱਸਿਆ ਜਾਂਦਾ ਕਿ ਇੱਥੇ ਇੱਕ ਰੈਂਪ ਬਣਾਉਣ ਨੂੰ ਜਿਹੜੀ ਉਹ ਮਿੱਟੀ ਪੁੱਟੇ ਕਰਦੇ ਸੀ, ਪਰ ਅਭੀ ਦੱਸਿਆ ਜਾਂਦਾ ਕਿ ਉਹ ਜਿਹੜੀ ਮਿੱਟੀ ਦੀ ਹਜੇ ਕੋਈ ਪਰਮਿਸ਼ਨ ਜਿਹੜੀ ਨਹੀਂ ਲਈ ਗਈ ਸੀ। ਜੇ ਗੱਲ ਕਰਾਂਗੇ, ਬੀਤੀ ਰਾਤ ਨੂੰ ਜਿਹੜਾ ਇੱਥੇ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ। ਦੱਸਿਆ ਜਾਂਦਾ ਕਿ ਜਿਹੜੇ ਇੱਥੋਂ ਦੇ ਕਰਮਚਾਰੀ ਸੀ, ਉਹ ਅਵੈਧ ਖੰਡਰ ਕਰਦੇ ਪਏ ਸੀ, ਉਹ ਮੌਕੇ ਤੇ ਜਿਹੜੇ ਉਹ ਭੱਜਣ 'ਚ ਕਾਮਯਾਬ ਹੋਏ ਆ, ਪਰ ਪੁਲਿਸ ਪਾਸੋਂ ਜਿਹੜੀ ਦੋ ਟਿੱਪਰਾਂ ਤੇ ਇੱਕ ਜੇਸੀਬੀ ਜਿਹੜੀ ਆਪਣੇ ਕਬਜ਼ੇ ਲੈ ਲਈ ਹੈ, ਪਰ ਅਪਰਾਧੀ ਜਿਹੜੇ ਫਰਾਰ ਹੈਗੇ ਆ। ਚਲੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪੁਲਿਸ ਅਧਿਕਾਰੀਆਂ ਨਾਲ ਵੀ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਹੈ ਕਿ ਜਿਹੜਾ ਉਹ ਕ੍ਰੈਸ਼ਰ ਹੈ, ਜਿਹੜਾ ਕੋਲੀਆਂ 'ਚ ਜਿਹੜਾ ਕ੍ਰੈਸ਼ਰ, ਨਵਾਂ ਕ੍ਰੈਸ਼ਰ ਲੱਗਦਾ ਪਿਆ, ਕੰਮ ਲਾਇਆ ਹੈਗਾ, ਪਰ ਹਜੇ ਕਿ ਕ੍ਰੈਸ਼ਰ ਦੀ ਗੱਲ ਕਰਾਂਗੇ, ਕ੍ਰੈਸ਼ਰ ਜਿਹੜਾ ਹੈ ਚਾਲੂ ਜਿਹੜਾ ਨਹੀਂ ਕੀਤਾ ਗਿਆ। ਪਰ ਉਹਨਾਂ ਦਾ ਜੇ ਇਹ ਵੀ ਕਹਿਣਾ ਹੈਗਾ ਕਿ ਸੂਤਰਾਂ ਦੀ ਮੰਨੀਏ ਤੇ ਉਹਨਾਂ ਦਾ ਕਹਿਣਾ ਕਿ ਜਿਸ ਰੈਂਪ ਬਣਾਉਣ ਨੂੰ ਜਿਹੜੀ ਇੱਥੇ ਮਿੱਟੀ ਜਿਹੜੀ ਪੁੱਟੀ ਜਾਇਆ ਕਰਦੀ, ਮਿੱਟੀ ਦੀ ਖੁਦਾਈ ਕੀਤੀ ਜਾਇਆ ਕਰਦੀ ਸੀ। ਐਸਐਸਪੀ ਪਠਾਨਕੋਟ ਦਾ ਉਹਦਾ ਇਹੀ ਕਹਿਣਾ ਹੈਗਾ ਕਿ ਅਵੈਧ ਖੰਡਰ ਵਾਲੇ ਨੂੰ ਜਿਹੜਾ ਬਿਲਕੁਲ ਜਿਹੜਾ ਬਖਸ਼ਿਆ ਨਹੀਂ ਜਾਏਗਾ। ਪਰ ਹੁਣ ਦੇਖਣਾ ਇਹ ਹੋਏਗਾ ਕਿ ਜਿਹੜੇ ਕ੍ਰੈਸ਼ਰ ਮਾਲਕਾਂ ਦੇ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ। ਮੈਂ ਸ਼ਮੀ ਸਨੋਤਰਾ, ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਹੁਕਮਾਂ ਅਨੁਸਾਰ ਮਾਈਨਿੰਗ ਡਿਪਾਰਟਮੈਂਟ ਤੇ ਪੁਲਿਸ ਪਾਰਟੀ ਨੋਟ ਜੈਮਲ ਸਿੰਘ ਨੇ ਰਲ ਕੇ ਕ੍ਰੈਸ਼ਰਾਂ ਦੀ ਚੈਕਿੰਗ ਕੀਤੀ ਗਈ, ਜੋ ਦੌਰਾਨੇ ਚੈਕਿੰਗ ਜਿਹੜਾ ਗੁਰੂ ਜੀ ਸਟੋਨ ਕ੍ਰੈਸ਼ਰ ਹੈ, ਉੱਤੇ ਮਾਈਨਿੰਗ ਹੋਣੀ ਪਾਈ ਗਈ, ਜਿਸ ਤੇ ਉਹ ਡਰਾਈਵਰ ਜਿਹੜੇ ਸੀ ਮੌਕੇ ਤੇ ਦੋ ਟਿੱਪਰ ਤੇ ਇੱਕ ਜੇਸੀਬੀ ਛੱਡ ਕੇ ਭੱਜ ਗਏ ਨੇ। ਬਾਕੀ ਐਫਆਈਆਰ ਦਰਜ ਕਰ ਲਈ ਗਈ ਹੈ, ਜੋ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇ।
ਸਰ, ਜਿਹੜੇ ਨਾਲ ਦੇ ਕ੍ਰੈਸ਼ਰ, ਸੂਤਰਾਂ ਹਵਾਲੇ ਗੱਲ ਕਰੀਏ ਕਿ ਜਿਹੜੇ ਨਾਲ ਦੇ ਕ੍ਰੈਸ਼ਰ ਉੱਥੇ ਵੀ ਕਾਰਵਾਈ, ਜੇ ਇਹੋ ਜਿਹਾ ਕੁਛ ਹੋਏਗਾ, ਕਾਰਵਾਈ ਕੀਤੀ ਜਾਏਗੀ?
ਬਿਲਕੁਲ ਬਿਲਕੁਲ, ਜਿਹੜਾ ਨਜਾਇਜ਼ ਮਾਈਨਿੰਗ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।